ਮੈਂ ਹਰਪ੍ਰੀਤ ਸਿੰਘ ਸਾਹਿਬ ਕਾ ਪ੍ਰਧਾਨ ਨਗਰ ਕੌਂਸਲ ਪੀਖੀ ਅੱਜ ਹੁਣ ਆਪਾਂ ਖੜੇ ਆ ਜੀ ਬਾੜ ਨੰਬਰ 12 ਵਿੱਚ ਇਹ ਪੀਖੀ ਦਾ ਬਹੁਤ ਹੀ ਜਿਆਦਾ ਸੰਘਣੀ ਵਸੂ ਵਾਲਾ ਏਰੀਆ ਹੈ ਇੱਥੇ ਕੁਝ ਚੋਰ ਕਿਸਮ ਦੇ ਅਨਸਰਾਂ ਨੇ ਇਹ ਪਰਿਵਾਰ ਇੱਕ ਮਿਡਲ ਕਲਾਸ ਪਰਿਵਾਰ ਹੈ ਵਿਚਾਰਾ ਮਸਾਂ ਨਿਕਲ ਮਿੱਤਲ ਸਨਮ ਨਰੇਸ਼ ਇਹ ਮਸਾਂ ਪੈਰਾਂ ਤੇ ਖੜਾ ਹੋਇਆ ਸੀ ਅੱਜ ਇਹਨਾਂ ਦੇ ਪਰਿਵਾਰ ਚ 4-5 ਲੱਖ ਰੁਪਏ ਦਾ ਘੱਟੋ-ਘੱਟ ਨੁਕਸਾਨ ਹੋ ਗਿਆ ਲੈਪਟਾਪ ਸੋਨਾ ਚਾਂਦੀ ਇਹ ਵਗੈਰਾ ਵਗੈਰਾ ਅਲੱਗ ਚੋਰੀ ਕਰਕੇ ਲੈ ਗਏ ਨੇ ਕੋਈ ਮਾੜੀ ਕਿਸਮ ਦੇ ਅਨਸਰ ਨੇ ਜੋ ਬਹੁਤ ਹੀ ਲਗਾਤਾਰ ਕਾਫੀ ਸਮੇਂ ਤੋਂ ਪੀਖੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਜਿਹਦੇ ਕਰਕੇ ਸਾਰਾ ਪੀਖੀ ਸ਼ਹਿਰ ਸਦਮੇ ਵਿੱਚ ਹੈ ਬਾਰ ਬਾਰ ਧਰਨੇ ਵੀ ਲੱਗ ਚੁੱਕੇ ਨੇ ਅਫਸਰ ਆ ਜਾਂਦੇ ਨੇ ਸਾਨੂੰ ਆਪਣੀ ਇੱਕ ਵਾਰੀ ਕਹਿ ਦਿੰਦੇ ਨੇ ਹੁਣ ਕਾਰਵਾਈ ਕਰਦੇ ਆਂ ਨਾ ਤਾਂ ਕਿਸੇ ਤੇ ਕਾਰਵਾਈ ਹੋ ਰਹੀ ਐ ਤੇ ਨਾ ਇੱਥੇ ਧੀਆਂ ਪਣਾ ਸੁਰਖਿਤ ਨੇ ਕੋਈ ਜਾਂਦੀ ਦੀ ਕੋਈ ਚੈਨੀ ਪਟਕੇ ਲੈ ਜਾਂਦਾ ਕੋਈ ਕਿਸੇ ਤੋਂ ਪਰਸ ਖੋ ਕੇ ਲੈ ਜਾਂਦਾ ਅੱਜ ਇਹ ਗਰੀਬ ਪਰਿਵਾਰ ਵਿਚਾਰੇ ਜਦੋਂ ਸ਼ਾਮ ਨੂੰ ਮੈਰਿਜ ਤੋਂ ਵਾਪਸ ਆਏ ਤਾਂ ਇਹਨਾਂ ਦਾ ਘਰੇ ਸਾਰਾ ਸਮਾਨ ਖਿਲਰਿਆ ਪਿਆ ਸੀ ਜੋ ਕਿ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ ਤੇ ਇਹ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਹ ਬੈਂਕ 'ਚ ਮੁਲਾਜ਼ਮ ਐ ਵਿਚਾਰਾ ਕਲੈਕਸ਼ਨ ਮੈਨੇਜਰ ਤੇ ਇਹਨਾਂ ਦਾ ਸਾਰਾ ਲੈਪਟਾਪ ਦੋ ਤਿੰਨ ਲੈਪਟਾਪ ਚਾਰ ਪੰਜ ਟੋਲੇ ਸੋਨਾ ਚਾਂਦੀ ਤੇ ਹੋਰ ਕੀਮਤੀ ਵਸਤੂਆਂ ਇੱਥੋਂ ਚੋਰੀ ਕੀਤੀਆਂ ਗਈਆਂ ਨੇ ਮੈਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਕਰ ਥੱਕ ਗਏ ਹੁਣ ਦੁਬਾਰੇ ਫੇਰ ਬੇਨਤੀ ਕਰਦੇ ਆਂ ਵੀ ਨਹੀਂ ਅਸੀਂ ਅਣਮਿਥੇ ਸਮੇ ਲਈ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ ਇਸ ਨਕਾਮ ਸਰਕਾਰ ਤੋਂ ਵੱਕ ਚੁੱਕੀ ਆ ਸਾਰੀ ਭੀਖੀ ਵਾਸੀ ਤੇ ਹੁਣ ਅਸੀਂ ਬੇਨਤੀ ਕਰਦੇ ਆਂ ਵੀ ਇਹ ਜੇ ਚੰਗੀ ਤਰ੍ਹਾਂ ਕਾਰਵਾਈ ਨਾ ਹੋਈ ਤੇ ਇਸ ਤੋਂ ਬਾਅਦ ਅਸੀਂ ਸੰਘਰਸ਼ ਦੇ ਰੂਪ ਅਪਣਾਵਾਂਗੇ ਕੋਈ ਦੁਕਾਨਦਾਰ ਸੁਰੱਖਤ ਨਹੀਂ ਕੋਈ ਜ਼ਿੰਮੇਵਾਰ ਸੁਰੱਖਤ ਨਹੀਂ ਕੋਈ ਭੈਣ ਭਾਈ ਦੁਕਾਨਾਂ ਦੇ ਮੂਹਰੇ ਰੱਖਿਆ ਹੋਇਆ ਹਮੇਸ਼ਾ ਸਮਾਨ ਚਾਕੇ ਭੱਜ ਜਾਂਦੇ ਨੇ ਦੁਕਾਨਦਾਰਾਂ ਨੂੰ ਮਜ਼ਾਕ ਕਰਦੇ ਨੇ ਅਸੀਂ ਬਹੁਤ ਹੀ ਇਸ ਗੱਲ ਦੀ مخالਫਤ ਕਰਦੇ ਹਾਂ ਮੈਂ ਕਹਿੰਦਾ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਬਹੁਤ ਧੰਨਵਾਦ ਸਸੀ ਮੈਂ ਹਰਦੀਪ ਸਿੰਘ ਸਾਬਕਾ ਪ੍ਰਧਾਨ ਨਗਰ ਕੌਂਸਲ ਪਿੱਖੀ ਅੱਜ ਹੁਣ ਆਪਾਂ ਖੜੇ ਹਾਂ ਜੀ ਬਾਡ ਨੰਬਰ 12 ਵਿੱਚ ਇਹ ਨਵੀਂ ਵਿਖੀ ਦਾ ਬਹੁਤ ਹੀ ਜਿਆਦਾ ਸੰਘਣੀ ਵਸੂਆਂ ਵਾਲਾ ਏਰੀਆ ਹੈ ਇੱਥੇ ਕੁਝ ਚੋਰ ਕਿਸਮ ਦੇ ਅਨਸਰਾਂ ਨੇ ਇਹ ਪਰਿਵਾਰ ਇੱਕ ਮੀਡਲ ਕਲਾਸ ਪਰਿਵਾਰ ਹੈ ਵਿਚਾਰਾ ਮਸਾਂ ਨਿਕਲ ਮਿੱਤਲ ਸਨਮ ਨਰੇਸ਼ ਇਹ ਮਸਾਂ ਪੈਰਾਂ ਤੇ ਖੜਾ ਹੋਇਆ ਸੀ ਅੱਜ ਇਹਨਾਂ ਦੇ ਪਰਿਵਾਰ ਚ 4-5 ਲੱਖ ਰੁਪਏ ਦਾ ਘੱਟੋ-ਘੱਟ ਨੁਕਸਾਨ ਹੋ ਗਿਆ ਲੈਪਟਾਪ ਸੋਨਾ ਚਾਂਦੀ ਇਹ ਵਗੈਰਾ ਵਗੈਰਾ ਅਲੱਗ ਚੋਰੀ ਕਰਕੇ ਲੈ ਗਏ ਨੇ ਇਹ ਕੋਈ ਮਾੜੀ ਕਿਸਮ ਦੇ ਅੰਸਰ ਨੇ ਜੋ ਬਹੁਤ ਹੀ ਲਗਾਤਾਰ ਕਾਫੀ ਸਮੇਂ ਤੋਂ ਪੀਖੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਜੀਹਦੇ ਕਰਕੇ ਸਾਰਾ ਪੀਖੀ ਸ਼ਹਿਰ ਸਦਮੇ ਵਿੱਚ ਹੈ ਬਾਰ ਬਾਰ ਥਾਣੇ ਵੀ ਲੱਗ ਚੁੱਕੇ ਨੇ ਅਫਸਰ ਆ ਜਾਂਦੇ ਨੇ ਸਾਨੂੰ ਆਪਣੀ ਇੱਕ ਵਾਰੀ ਕਹਿ ਦਿੰਦੇ ਨੇ ਹੁਣ ਕਾਰਵਾਈ ਕਰਦੇ ਆਂ ਨਾ ਤਾਂ ਕਿਸੇ ਤੇ ਕਾਰਵਾਈ ਹੋ ਰਹੀ ਹੈ ਤੇ ਨਾ ਇੱਥੇ ਧੀਆਂ ਪਣਾ ਸੁਰੱਖਿਤ ਨੇ ਕੋਈ ਜਾਂਦੀ ਦੀ ਕੋਈ ਤੇ ਇੰਨੀ ਪਟਕੇ ਲੈ ਜਾਂਦਾ ਕੋਈ ਕਿਸੇ ਤੋਂ ਪਰਸ ਖੋ ਕੇ ਲੈ ਜਾਂਦਾ ਅੱਜ ਇਹ ਗਰੀਬ ਪਰਿਵਾਰ ਵਿਚਾਰੇ ਜਦੋਂ ਸ਼ਾਮ ਨੂੰ ਮੈਰਿਜ ਤੋਂ ਵਾਪਸ ਆਏ ਤਾਂ ਇਹਨਾਂ ਦਾ ਘਰੇ ਸਾਰਾ ਸਮਾਨ ਖਿਲਰਿਆ ਪਿਆ ਸੀ ਜੋ ਕਿ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ ਤੇ ਇਹ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਹ ਬੈਂਕ 'ਚ ਮੁਲਾਜ਼ਮ ਹੈ ਵਿਚਾਰਾ ਅ ਕਲੈਕਸ਼ਨ ਮੈਨੇਜਰ ਤੇ ਇਹਨਾਂ ਦਾ ਸਾਰਾ ਲੈਪਟਾਪ ਦੋ ਤਿੰਨ ਲੈਪਟਾਪ ਚਾਰ ਪੰਜ ਟੋਲੇ ਸੋਨਾ ਚਾਂਦੀ ਤੇ ਹੋਰ ਕੀਮਤੀ ਵਸਤੂਆਂ ਇੱਥੋਂ ਚੋਰੀ ਕੀਤੀਆਂ ਗਈਆਂ ਨੇ ਮੈਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਕਰ ਥੱਕ ਗਏ ਹੁਣ ਦੁਬਾਰੇ ਫੇਰ ਬੇਨਤੀ ਕਰਦੇ ਆਂ ਵੀ ਨਹੀਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ ਇਸ ਨਕਾਮ ਸਰਕਾਰ ਤੋਂ ਵੱਕ ਚੁੱਕੀ ਆ ਸਾਰੀ ਭਿਖੀਵਾਸੀ ਤੇ ਹੁਣ ਅਸੀਂ ਬੇਨਤੀ ਕਰਦੇ ਆਂ ਵੀ ਇਹ ਜੇ ਚੰਗੀ ਤਰ੍ਹਾਂ ਕਾਰਵਾਈ ਨਾ ਹੋਈ ਤੇ ਇਹ ਤੋਂ ਬਾਅਦ ਅਸੀਂ ਸੰਘਰਸ਼ ਦੇ ਰੁਖ ਅਪਣਾਵਾਂਗੇ ਕੋਈ ਦੁਕਾਨਦਾਰ ਸੁਰੱਖਤ ਨਹੀਂ ਕੋਈ ਜ਼ਿੰਮੇਵਾਰ ਸੁਰੱਖਤ ਨਹੀਂ ਕੋਈ ਭੈਣ ਭਾਈ ਦੁਕਾਨਾਂ ਦੇ ਮੂਹਰੇ ਰੱਖਿਆ ਹੋਇਆ ਹਮੇਸ਼ਾ ਸਮਾਨ ਚਾਕੇ ਭੱਜ ਜਾਂਦੇ ਨੇ ਦੁਕਾਨਦਾਰਾਂ ਨੂੰ ਮਜ਼ਾਕ ਕਰਦੇ ਨੇ ਅਸੀਂ ਬਹੁਤ ਹੀ ਇਸ ਗੱਲ ਦੀ مخالਫਤ ਕਰਦੇ ਹਾਂ ਮੈਂ ਕਹਿੰਦਾ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਬਹੁਤ ਧੰਨਵਾਦ ਸਸੀ